ਦਿੱਲੀ ਵਿਖੇ ਭਾਜਪਾ ਦੀ ਸਤਾਈ ਸਾਲ ਬਾਅਦ ਹੋਈ ਜਿੱਤ ਤੋਂ ਬਾਅਦ ਨਕੋਦਰ ਸਣੇ ਸੰਗਰੂਰ ਦੇ ਵਿੱਚ ਜਸ਼ਨ ਦਾ ਮਾਹੌਲ ਹੈ ਅਤੇ ਉਹਨਾਂ ਦੇ ਵੱਲੋਂ ਵਿਰੋਧੀ ਧਿਰ ਨੂੰ ਲੈ ਕੇ ਵੀ ਕਾਫੀ ਤੰਜ ਕੱਸੇ ਜਾ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ, ਤਾਂ ਆਮ ਆਦਮੀ ਪਾਰਟੀ ਦਾ ਝਾੜੂ ਫੜ ਕੇ ਤੀਲਾ ਤੀਲਾ ਕੀਤਾ ਗਿਆ ਅਤੇ ਖੂਬ ਉਹਨਾਂ ਦੇ ਵੱਲੋਂ ਭੰਗੜੇ ਪਾਏ ਜਾ ਰਹੇ ਨੇ। ਆਓ ਦੇਖਦੇ ਹਾਂ ਨਕੋਦਰ ਅਤੇ ਸੰਗਰੂਰ ਦੀਆਂ ਖਾਸ ਤਸਵੀਰਾਂ।
उन्नीस सौ सत्ताईस में punjab की बारी, उन्नीस सौ पच्चीस में दिल्ली हुई हमारी, उन्नीस सौ सत्ताईस में punjab की बारी। भारत माता की, नरेंद्र भाई मोदी, नरेंद्र भाई मोदी।
ਅੱਜ ਸਾਡੇ ਸਾਰੇ ਹਿੰਦੁਸਤਾਨ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਬਹੁਤ ਜ਼ੋਰ ਸ਼ੋਰ ਦੇ ਨਾਲ ਚੱਲੀ ਹੈ। ਉਹਦਾ ਵੱਡਾ ਕਾਰਨ ਹੈ ਕਿ ਸਾਡੀ ਜਿਹੜੀ ਦਿੱਲੀ ਜਿਹੜੀ ਰਾਜਧਾਨੀ, ਉਹਦੇ ਵਿੱਚ ਸਾਡੀ ਭਾਰਤੀ ਜਨਤਾ ਪਾਰਟੀ ਦੀ ਜਿੱਤ ਮਿਲੀ ਹੈ ਔਰ ਉਹ ਜਿੱਤ ਦੇ ਵਿੱਚ ਵੱਡਾ ਯੋਗਦਾਨ ਜਿਹੜਾ ਮੋਦੀ ਜੀ ਦੀ ਜਿਹੜੀ ਲਹਿਰ ਜਿਹੜੀ ਚੱਲਦੀ ਆ ਰਹੀ ਸੀ, ਜਿਹਨੂੰ ਕੁਝ ਸ਼ਰਾਰਤੀ ਅਨਸਰ ਜਾਂ ਕੁਝ ਆਪੋਜੀਸ਼ਨ ਵਾਲੇ ਬੰਦੇ ਇਹ ਕਹਿਣ ਲੱਗੇ ਸੀ ਕਿ ਮੋਦੀ ਲਹਿਰ ਖਤਮ ਹੋ ਗਈ, ਮੋਦੀ ਜੀ ਦਾ ਜਾਦੂ ਖਤਮ ਹੋ ਗਿਆ, ਅੱਜ ਉਹ ਫਿਰ ਜਾਦੂ ਸਿਰ ਚੜ੍ਹ ਕੇ ਬੋਲ ਬੋਲ ਗਿਆ ਔਰ ਦਿੱਲੀ ਦੀ ਜਨਤਾ ਨੇ ਵਿਕਾਸ ਦੇ ਉੱਤੇ ਮੋਹਰ ਲਗਾ ਦਿੱਤੀ ਹੈ। ਜਿੰਨੇ ਵੀ ਝੂਠੇ ਵਾਅਦੇ ਕਰਨ ਵਾਲਿਆਂ ਨੂੰ ਸਭ ਨੂੰ ਨਕਾਰ ਦਿੱਤਾ। ਜਿਹੜੇ ਜਿਹੜੇ ਨਵੇਂ-ਨਵੇਂ ਉਹ ਬਹਾਨੇ ਬਣਾਉਂਦੇ ਸੀ ਕਿ ਭਾਰਤੀ ਜਨਤਾ ਪਾਰਟੀ ਇਹਦਾ ਵਿਘਨ ਪਾ ਰਹੀ ਹੈ, ਇਹ ਕੰਮ ਗਲਤ ਕੰਮ ਕਰ ਰਹੀ ਹੈ, ਪਬਲਿਕ ਨੂੰ ਸਭ ਪਤਾ ਹੁੰਦਾ। ਪਬਲਿਕ ਨੇ ਵਨ ਸਾਈਡਡ ਹੋ ਕੇ ਵਿਕਾਸ ਦੇ ਉੱਤੇ ਮੋਹਰ ਲਾਈ, ਕਿਉਂਕਿ ਪਬਲਿਕ ਚਾਹੁੰਦੀ ਹੈ ਕਿ ਦਿੱਲੀ ਦਾ ਵਿਕਾਸ ਸਤਾਈ ਸਾਲ ਬਾਅਦ ਭਾਰਤੀ ਜਨਤਾ ਪਾਰਟੀ ਦੇ ਹੱਥਾਂ ਦੇ ਵਿੱਚ ਫਿਰ ਕਮਾਂਡ ਸੌਂਪ ਕੇ ਐਕਸਪੈਕਟ ਕੀਤਾ।
ਦੇਸ਼ ਦੇ ਦਿਲ ਵਿੱਚੋਂ ਆਵਾਜ਼ ਉੱਠੀ ਹੈ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਤੇ ਦਿੱਲੀ ਦੇ ਵਿੱਚ ਅੱਜ ਅਸੀਂ ਸਰਕਾਰ ਬਣਾ ਰਹੇ ਹਾਂ, ਫੁੱਲ ਮੈਜੋਰਟੀ ਦਿੱਤੀ ਹੈ। ਦਿੱਲੀ ਨੇ ਆਮ ਆਦਮੀ ਪਾਰਟੀ ਦੇ ਕੁਸ਼ਾਸਨ ਨੂੰ ਰੱਦ ਕਰ ਦਿੱਤਾ। ਉਹਨਾਂ ਨੇ ਦੱਸ ਦਿੱਤਾ ਦਿੱਲੀ ਨੇ ਕਿ ਜੋ ਇਹਨਾਂ ਨੇ ਝੂਠੇ ਵਾਅਦੇ ਕੀਤੇ, ਅਸੀਂ ਇਹਨਾਂ ਤੇ ਹੁਣ ਅਰਵਿੰਦ ਕੇਜਰੀਵਾਲ ਐਂਡ ਟੀਮ ਤੇ ਵਿਸ਼ਵਾਸ ਨਹੀਂ ਕਰਦੇ। ਜੋ ਇਹਨਾਂ ਨੇ ਦਿੱਲੀ ਮਾਡਲ ਪੇਸ਼ ਕੀਤਾ, ਉਹ ਦਿੱਲੀ ਮਾਡਲ ਫੇਕ ਹੈ, ਉਸ ਨੂੰ ਅਸੀਂ ਵਿਸ਼ਵਾਸ ਨਹੀਂ ਕਰਦੇ। ਜੋ ਇਹਨਾਂ ਨੇ ਸ਼ਰਾਬ ਘੁਟਾਲਾ ਕੀਤਾ, ਉਹ ਦੱਸ ਦਿੱਤਾ ਲੋਕਾਂ ਨੇ ਕਿ ਇਹ ਸ਼ਰਾਬ ਘੁਟਾਲਾ ਘੁਟਾਲੇਬਾਜ਼ ਨੇ, ਅਸੀਂ ਇਹਨਾਂ ਨੂੰ ਵੋਟ ਨਹੀਂ ਪਾਣੀ। ਜੋ ਯਮੁਨਾ ਨੂੰ ਇਹਨਾਂ ਨੇ ਵਾਅਦਾ ਕੀਤਾ ਸੀ ਸਾਫ਼ ਕਰਨ ਲਈ, ਉੱਥੇ ਹੋਰ ਜ਼ਿਆਦਾ ਗੰਦਗੀ ਵੱਧ ਗਈ ਹੈ, ਤਾਂ ਲੋਕਾਂ ਨੇ ਉਹਦੇ ਖਿਲਾਫ ਫਤਵਾ ਦਿੱਤਾ। ਲੋਕਾਂ ਨੇ ਕੇਜਰੀਵਾਲ ਦੇ ਖਿਲਾਫ ਫਤਵਾ ਦਿੱਤਾ। ਨਰਿੰਦਰ ਮੋਦੀ ਜੀ ਦੀਆਂ ਨੀਤੀਆਂ ਦੇ, ਸੁਸ਼ਾਸਨ ਤੇ, ਵਿਕਾਸ ਤੇ, ਹਰ ਵਰਗ ਤੱਕ ਜੋ ਸਰਕਾਰ ਦੇ ਲਾਭ ਪਹੁੰਚਾ ਰਹੇ ਨੇ, ਉਹਨਾਂ ਦੇ ਹੱਕ ਦੇ ਵਿੱਚ ਅੱਜ ਦਿੱਲੀ ਦੀ ਜਨਤਾ ਨੇ ਸੁਸ਼ਾਸਨ ਦੇ ਹੱਕ 'ਚ ਫੈਸਲਾ ਦਿੱਤਾ ਹੈ। ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ, ਦਿੱਲੀ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਅੱਜ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ ਤੇ ਉਸ ਤੇ ਵੀ ਜੋ ਕੇਂਦਰ ਸਰਕਾਰ ਦੀਆਂ ਸਾਰੀਆਂ ਯੋਜਨਾਵਾਂ ਦਾ ਲਾਭ ਪਹੁੰਚੇਗਾ, ਚਾਹੇ ਉਹ ਗਰੀਬ ਕਲਿਆਣ ਯੋਜਨਾ ਹੈ, ਚਾਹੇ ਉਹ ਆਯੁਸ਼ਮਾਨ ਯੋਜਨਾ ਹੈ। ਅੱਜ ਦਿੱਲੀ ਦੇ ਲੋਕਾਂ ਨੂੰ ਜਿਸ ਤਰ੍ਹਾਂ ਹਰਿਆਣਾ ਦੇ ਵਿੱਚ ਹਰਿਆਣਾ ਅੱਗੇ ਵਧ ਰਿਹਾ ਹੈ, ਜਿਸ ਤਰ੍ਹਾਂ ਬਾਕੀ ਸਟੇਟ, ਚਾਹੇ ਯੂਪੀ ਹੈ, ਚਾਹੇ ਗੁਜਰਾਤ ਹੈ, ਚਾਹੇ ਮਹਾਰਾਸ਼ਟਰ ਹੈ, ਬਾਕੀ ਦੇਸ਼ ਅੱਗੇ ਵਧ ਰਹੇ ਹੈ, ਦਿੱਲੀ ਵੀ ਬਾਕੀ ਦੇਸ਼ ਨਾਲ ਅੱਗੇ ਵਧੇਗਾ। ਇਸ ਲਈ ਅੱਜ ਜਿਹੜਾ ਦਿੱਲੀ ਦੇ ਵਿੱਚ ਰਿਜ਼ਲਟ ਆਇਆ, ਜੋ ਵਰਡਿਕਟ ਦਿੱਤਾ, ਉਹ ਵਰਡਿਕਟ ਦੇਸ਼ ਦੇ ਲੋਕਾਂ ਨੂੰ ਪਸੰਦ ਆਇਆ ਤੇ ਉਹੀ ਵਰਡਿਕਟ ਜਿਹੜਾ ਹੈ ਪੰਜਾਬ ਦੇ ਲੋਕ ਪਸੰਦ ਕਰ ਰਹੇ ਨੇ। ਅੱਜ ਸਮੁੱਚੇ ਪੰਜਾਬ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਅੱਜ ਪੰਜਾਬ ਨਿਵਾਸੀ ਖੁਸ਼ੀਆਂ ਮਨਾ ਰਹੇ ਨੇ, ਕਿਉਂਕਿ ਪੰਜਾਬ ਨੇ ਪਿਛਲੇ ਤਿੰਨ ਸਾਲ ਦੇ ਵਿੱਚ ਆਮ ਆਦਮੀ ਪਾਰਟੀ ਦੀ ਇਸ ਸਰਕਾਰ ਦੇ ਵਿੱਚ ਉਹਨਾਂ ਨੇ ਵੀ ਕੁਸ਼ਾਸਨ ਦੇਖਿਆ। ਪੰਜਾਬ ਵਾਸੀਆਂ ਨੇ ਵੀ ਦੇਖਿਆ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਗੁੰਡਾਗਰਦੀ ਵੱਧ ਰਹੀ ਹੈ। ਪੰਜਾਬ ਵਾਸੀਆਂ ਨੇ ਦੇਖਿਆ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਹੋ ਰਿਹਾ ਹੈ। ਪੰਜਾਬ ਵਾਸੀਆਂ ਨੇ ਦੇਖਿਆ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਸਕੀਮਾਂ ਦਾ ਲਾਭ ਆਮ ਜਨਤਾ ਤੱਕ ਨਹੀਂ ਪਹੁੰਚ ਰਿਹਾ। ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ, ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਸਰਕਾਰ ਬਣਾਏਗੀ। ਭਾਰਤੀ ਜਨਤਾ ਪਾਰਟੀ ਦਾ ਆਧਾਰ ਜਿਹੜਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਡਬਲ ਵੋਟ ਪਰਸੈਂਟੇਜ ਹੋ ਚੁੱਕੀ ਸੀਗੀ, ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਅੱਗੇ ਵਧਦੇ ਹੋਏ ਪੰਜਾਬ ਦੇ ਵਿੱਚ ਸਰਕਾਰ ਬਣਾਵਾਂਗੇ। ਪੰਜਾਬ ਦੇ ਲੋਕਾਂ ਨੂੰ ਸੁਸ਼ਾਸਨ ਦਾ ਲਾਭ ਮਿਲੇਗਾ, ਪੰਜਾਬ ਦੇ ਵਿੱਚ ਵਿਕਾਸ ਹੋਏਗਾ, ਪੰਜਾਬ ਦੇ ਵਿੱਚ ਲੋਕਾਂ ਦੀਆਂ ਇੱਛਾਵਾਂ, ਲੋਕਾਂ ਦੀਆਂ ਮੰਗਾਂ ਅਸੀਂ ਪੂਰੀਆਂ ਕਰਾਂਗੇ। ਤੇ ਅੱਜ ਮੈਂ ਦਿੱਲੀ ਦੀ ਵਰਡਿਕਟ ਦੇ ਉੱਤੇ ਸਮੁੱਚੇ ਦੇਸ਼ ਵਾਸੀਆਂ ਨੂੰ, ਦਿੱਲੀ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਸੋ ਦੱਸ ਦਈਏ ਕਿ ਭਾਜਪਾ ਦੇ ਆਗੂਆਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸੇ ਤਰੀਕੇ ਦੇ ਨਾਲ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਵੀ ਭਾਜਪਾ ਦੀ ਸਰਕਾਰ ਬਣੇਗੀ, ਕਿਉਂਕਿ ਜੋ ਕੰਮ ਨਰਿੰਦਰ ਮੋਦੀ ਨੇ ਕੀਤੇ ਨੇ ਉਹਨਾਂ ਤੋਂ ਹਰ ਵਿਅਕਤੀ ਖੁਸ਼ ਦਿਖਾਈ ਦੇ ਰਿਹਾ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੇ ਨਾਲ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।